ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿੰਦਾ, ਸਾਰੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ, ਤੇ ਇਦਾਂ ਹੀ ਵੱਧ ਚੜ੍ਹ ਕੇ ਦਰਸ਼ਨ ਕਰਦੇ ਰਹਿਣ, ਬਾਬਾ ਜੀ ਕੋਲ ਆ ਕੇ ਮੱਥਾ ਟੇਕਦੇ ਰਹਿਣ ਤੇ ਆਪਣੀ ਮਨੋਕਾਮਨਾ ਪੂਰੀ ਕਰਦੇ ਰਹਿਣ।
ਬਾਬਾ ਜੀ ਦੀ ਰਹਿਮਤ ਬਾਰੇ ਤੁਹਾਡੇ ਕੀ ਵਿਚਾਰ ਨੇ?
ਬਾਬਾ ਜੀ ਜਿੰਨੀ ਗੱਲ ਕਰੀਏ ਉਨੀ ਥੋੜੀ ਹੈ।
ਜੀ।
ਜੇ ਆਪਾਂ ਗੱਲ ਕਰੀਏ ਸ਼ਹੀਦਾਂ ਸਾਹਿਬ, ਆਪਾਂ ਆਉਂਦੇ ਹਾਂ ਚੁਪਹਿਰਾ ਸਾਹਿਬ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਚਰਨ ਸਥਾਨ ਤੇ। ਬਟ ਜੇ ਆਪਾਂ ਗੱਲ ਕਰੀਏ ਕਿ ਰਹਿਮਤ ਦੀ, ਰਹਿਮਤ ਤਾਂ ਬਾਬਾ ਜੀ ਦੀ ਹਰ ਕਿਸੇ ਤੇ ਹੁੰਦੀ ਆ। ਜੇ ਆਪਾਂ ਸਾਹ ਲੈਂਦੇ ਹਾਂ, ਉਹ ਬਾਬਾ ਜੀ ਦੀ ਰਹਿਮਤ ਹੈ, ਉਹ ਵੀ ਸਾਹ ਲੈ ਰਹੇ ਆ। ਜੇ ਬਾਬਾ ਜੀ ਦੀ ਰਹਿਮਤ ਹੈ, ਆਪਾਂ ਹਰ ਚੀਜ਼ ਕਰ ਰਹੇ ਹਾਂ। ਬਾਬਾ ਜੀ ਦੀ ਬਹੁਤ ਰਹਿਮਤਾਂ ਨੇ।
783 ਦੇ ਅੰਗ ਦੇ ਉੱਤੇ ਸੂਹੀ ਰਾਗ ਪੜ੍ਹਿਆ। ਉਹਨਾਂ ਨੇ ਕਿਹਾ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵ ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਤੇ ਕਹਿੰਦੇ ਆ, ਬਾਬਾ ਜੀ ਆਹ ਚਾਹੀਦਾ ਅੱਜ ਸਾਨੂੰ, ਜਦੇ ਹਾਜ਼ਰ। ਜਦ ਤੋਂ ਫਿਰ ਸਾਨੂੰ ਸਾਰਿਆਂ ਨੂੰ ਲਗਨ, ਕਮੀ ਵੀ ਕੋਈ ਨਹੀਂ।
ਹਾਂਜੀ।
ਕੋਈ ਵੀ ਕਮੀ ਨਹੀਂ ਹੈ ਇਸ ਟਾਈਮ ਜੇ ਮੈਂ ਕਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਅੱਜ ਬੜੀ ਉੱਚੇ ਪੱਧਰ ਤੇ ਆਲ ਓਵਰ ਵਰਲਡ ਵਿੱਚ ਮਨਾਇਆ ਜਾ ਰਿਹਾ। ਅੱਜ ਇੱਥੇ ਵੀ ਸਥਾਨ ਤੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਮਾਡਲ ਐਕਸਟੈਂਸ਼ਨ ਵਿਖੇ ਵੀ ਇੱਥੇ ਬੜੇ ਵੱਡੇ ਪੱਧਰ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸੰਗਤਾਂ ਵੱਡੀ ਗਿਣਤੀ ਵਿੱਚ ਚੁਪਹਿਰਾ ਦਾ ਆਨੰਦ ਮਾਣ ਰਹੀਆਂ ਹਨ।
ਕਹਿੰਦੇ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜਦੋਂ ਉਹ ਹੁਕਮ ਦਿੰਦੇ ਹੈ, ਅਸੀਂ ਉਦੋਂ ਹੀ ਤਿਆਰ ਹੁੰਦੇ ਹਾਂ, ਉਸ ਤੋਂ ਪਹਿਲੇ ਕੁਝ ਵੀ ਨਹੀਂ ਹੈ ਜੀ।
ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਮਾਨਤਾ ਹੈ। ਉਹ ਸਾਡੇ ਗੁਰੂਆਂ ਦੀ ਬਾਣੀ ਹੈ, ਇਹਦੇ ਵਿੱਚ ਸਾਰੇ ਗੁਰੂਆਂ ਦੀ ਬਹੁਤ ਕਿਰਪਾ ਹੈ। ਗੁਰੂ ਗ੍ਰੰਥ ਸਾਹਿਬ, ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ, ਉਹ ਤੋੜ ਹੀ ਚੜ੍ਹਦੇ ਨੇ। ਕਦੀ ਵੀ ਕੋਈ ਏਦਾਂ ਦੀ ਗੱਲ ਨਹੀਂ। ਬਹੁਤ ਮਾਨਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦਾ ਇਕੱਠ ਦੇਖ ਰਹੇ ਹਾਂ ਤੇ ਅੱਜ ਕੱਲ੍ਹ ਬਹੁਤ ਮਤਲਬ ਵਧੀਆ ਵਾ ਜੋ ਗੁਰਦੁਆਰਿਆਂ ਨਾਲ ਇੰਨਾ ਜੁੜ ਰਹੇ ਆ।
ਜੀ।
ਸੋ ਆਪਣਾ ਇਹ ਕਲਚਰ ਹੀ ਆ ਜੋ ਗੁਰਦੁਆਰਿਆਂ 'ਚ ਮਤਲਬ ਇਕੱਠ ਦੇਖ ਕੇ ਲੋਕਾਂ ਨਾਲ ਪਿਆਰ ਵੱਧ ਰਿਹਾ ਤੇ ਵਾਹਿਗੁਰੂ ਨੇ ਇੰਨੀ ਲਗਨ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ। ਤੇ ਇਸੇ ਤਰ੍ਹਾਂ ਹੀ ਅੱਗੇ ਵਧਦਾ ਰਵੇ, ਇਹ ਅਸੀਂ ਚਾਹੁੰਦੇ ਹਾਂ ਜੀ।
ਜੀ। ਤੇ ਭਟਕੇ ਹੋਏ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਗੁਰੂ ਦੀ ਬਾਣੀ ਤੋਂ ਭਟਕੇ?
ਇਹਨਾਂ ਨੂੰ ਇਹ ਕਹਿੰਦੇ ਆ ਵੀ ਨਾਲ ਲੱਗੋ ਭਾਈ, ਵਾਹਿਗੁਰੂ ਕਹੋ। ਵਾਹਿਗੁਰੂ ਕਹਿਣ ਦੇ ਨਾਲ ਹੀ ਬੰਦਾ ਨਿੱਤਰ ਜਾਂਦਾ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ludhiana Live ਦੇਖ ਰਹੇ ਸਮੂਹ ਦਰਸ਼ਕਾਂ ਨੂੰ ਹੈ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ Ludhiana ਸ਼ਹਿਰ ਦੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਕਰਦੇ ਹਾਂ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ।
ਗੁਰੂ ਮਹਾਰਾਜ ਸਾਨੂੰ ਚੜ੍ਹਦੀ ਕਲਾ ਬਖਸ਼ੇ ਜੀ।
ਹਰ ਇੱਕ ਕੌਮ ਤੇ ਹੈ, ਬਾਬਾ ਦੀਪ ਸਿੰਘ ਜੀ ਦਾ ਹੱਥ ਹੈ, ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੇ ਚੁਪਹਿਰਾ ਇੱਥੇ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਨਾਲ ਚੁਪਹਿਰਾ ਚੱਲਦਾ ਹੈ, ਤੁਸੀਂ ਵੀ ਚੁਪਹਿਰੇ ਦੇ ਵਿੱਚ ਸ਼ਾਮਲ ਹੁੰਦੇ ਹੋ?
ਹਾਂਜੀ, ਹਰ ਲਗਾਤਾਰ ਸ਼ਾਮਿਲ ਹੋ ਰਿਹਾ ਜੀ।
ਅੱਛਾ ਜੀ। ਤੇ ਬਾਬਾ ਜੀ ਦੀ ਰਹਿਮਤ ਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਬਾ ਜੀ ਰਹਿਮਤਾਂ ਤੇ ਹਰ ਇੱਕ ਬੰਦੇ ਦੇ ਉੱਪਰ ਹੈ ਜੀ, ਜੋ ਆ ਕੇ ਇੱਥੇ ਮੱਥਾ ਵੀ ਟੇਕਦਾ ਹੈ ਜਾਂ ਸੱਚੇ ਦਿਲ ਨਾਲ ਉਹਨਾਂ ਦਾ ਨਾਮ ਵੀ ਲੈ ਲੈਂਦਾ ਨਾ, ਉਹਦੇ ਉੱਪਰ ਬਾਬਾ ਜੀ ਦੀ ਰਹਿਮਤ ਹੈ।
ਤੇ ਬਾਕੀ ਜਿਹੜੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਬਾਰੇ?
ਬਾਬਾ ਜੀ ਰਹਿਮਤਾਂ ਤੇ ਹਰ ਇੱਕ ਸਿੱਖ ਬੰਦੇ ਤੇ, ਜਾਂ ਗੁਰਸਿੱਖ ਨਾ ਵੀ ਹੋਏ ਨਾ, ਕੋਈ ਇੱਕ ਬੰਦਾ ਜੋ ਵੀ ਹੈ, ਕੋਈ ਵੀ ਇੱਕ ਬੰਦਾ ਆਇਆ ਜੋ ਗੁਰੂ ਮਹਾਰਾਜ ਦਾ ਨਾਮ ਲੈਂਦਾ ਤੇ ਆਂਦਾ, ਮੱਥਾ ਟੇਕਦਾ ਹੈ, ਉਹਦੇ ਉੱਪਰ ਬਾਬਾ ਜੀ ਰਹਿਮਤਾਂ ਹੈ ਨੇ। ਕੋਈ ਘਰ ਬੈਠੇ ਵੀ ਨਾਮ ਜਪ ਰਿਹਾ ਉਹਨਾਂ ਦਾ ਨਾ, ਉਹਨਾਂ ਉੱਪਰ ਵੀ ਰਹਿਮਤ ਹੈ ਜੀ।
ਤੇ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਦੀ ਜੇ ਗੱਲ ਕਰੀਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਬਹੁਤ ਮਹਾਂਪੁਰਸ਼ ਸੀ ਉਹ, ਉਹਨਾਂ ਵਰਗਾ ਤਾਂ ਕੋਈ ਹੋ ਹੀ ਨਹੀਂ ਸਕਦਾ ਕਿ ਦੁਨੀਆ ਦੇ ਦੁਆਰਾ।
ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿਣਾ ਚਾਹੂੰਗਾ ਜੀ, ਪ੍ਰਕਾਸ਼ ਪੁਰਬ ਪਹਿਲੇ ਦਿਨ ਜਦੋਂ ਆਪਣਾ ਮਨਾਇਆ ਜਾਂਦਾ ਵਾ, 1604 ਈਸਵੀ ਵਿੱਚ ਪਹਿਲੇ ਪ੍ਰਕਾਸ਼ ਪੁਰਬ ਹੋਇਆ ਸੀ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਸੀ ਆਪਣੇ। ਤੇ ਮੈਂ ਤਾਂ ਕਹਿਣਾ ਚਾਹੂੰਗਾ ਵੀ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ ਤੇ ਸਾਰੇ ਕੇਸਧਾਰੀ ਹੋਣ ਤੇ ਗੁਰਦੁਆਰੇ ਜਾਇਆ ਕਰਨ, ਪਾਠ ਕਰਿਆ ਕਰਨ। ਸਭ ਨੂੰ ਮੇਰੇ ਵੱਲੋਂ ਤਾਂ ਇਹੀ ਕਹਿਣਾ ਵਾ।
ਤੇ ਚੁਪਹਿਰਾ ਲੱਗਦਾ ਬਾਬਾ ਦੀਪ ਸਿੰਘ ਜੀ ਦਾ, ਜਿਹਦੇ ਵਿੱਚ ਹੁੰਮ ਹੁਮਾ ਕੇ ਸੰਗਤਾਂ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਚੁਪਹਿਰਾ ਜੀ, ਚੁਪਹਿਰੇ ਦਾ ਮਤਲਬ ਆ ਵੀ ਚੌਥਾ ਪਹਿਰ ਹੁੰਦਾ ਵਾ ਇਹ ਦਿਨ ਦਾ, ਤੇ ਇਹਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ ਪੰਜ ਜਪਜੀ ਸਾਹਿਬ ਕੀਤੇ ਜਾਂਦੇ ਨੇ, ਦੋ ਚੌਪਈ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ ਤੇ ਆਨੰਦ ਸਾਹਿਬ ਦੀਆਂ 11 ਪੌੜੀਆਂ ਤੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ। ਤੇ ਮੇਰੇ ਅਕੋਰਡਿੰਗ ਵੀ ਸਭ ਦੀ ਸ਼ਰਧਾ ਬਹੁਤ ਜ਼ਿਆਦਾ ਹੈ ਇਹਨਾਂ ਵਿੱਚ, ਤੇ ਮੇਰੇ ਹਿਸਾਬ ਨਾਲ ਬਾਬਾ ਜੀ ਸਭ ਨੂੰ ਦਿੰਦੇ ਨੇ ਜੋ ਵੀ ਆਪਣੇ ਮਨ ਵਿੱਚ ਧਾਰ ਕੇ ਆਉਂਦਾ ਵਾ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਰੱਬ ਨੂੰ ਮੰਨੋ।
ਤੇ ਬਾਬਾ ਜੀ ਦੀ ਰਹਿਮਤ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਾਬਾ ਜੀ ਦੀ ਰਹਿਮਤ ਤਾਂ ਆਪਾਂ ਬਿਆਨ ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਰਹਿਮਤ ਕਰਦੇ ਨੇ ਉਹ, ਤੇ ਹਰ ਇੱਕ ਨੂੰ ਜੋ ਚਾਹੁੰਦਾ ਵਾ, ਹਰ ਇੱਕ ਨੂੰ ਬਾਬਾ ਜੀ ਦਿੰਦੇ ਹੀ ਦਿੰਦੇ ਨੇ।
ਮੈਂ ਇਹ ਕਹਿਣਾ, ਸਾਰੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ, ਤੇ ਇਦਾਂ ਹੀ ਵੱਧ ਚੜ੍ਹ ਕੇ ਦਰਸ਼ਨ ਕਰਦੇ ਰਹਿਣ, ਬਾਬਾ ਜੀ ਕੋਲ ਆ ਕੇ ਮੱਥਾ ਟੇਕਦੇ ਰਹਿਣ ਤੇ ਆਪਣੀ ਮਨੋਕਾਮਨਾ ਪੂਰੀ ਕਰਦੇ ਰਹਿਣ।
ਤੇ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਅਪਾਰ ਬਖਸ਼ਿਸ਼ ਹੈ ਜੀ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਜਿਹੜੇ ਸੱਚੇ ਭਾਵਨਾ ਨਾਲ ਆਉਂਦੇ ਨੇ ਜੀ, ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਜੀ।
ਤੇ ਤੁਹਾਡੀ ਕਦੋਂ ਤੋਂ ਹੈ ਜਿਹੜੀ ਉਹਨਾਂ ਦੇ ਨਾਲ ਲੀਨ ਲੱਗੀ ਹੋਈ ਹੈ ਬਾਬਾ ਜੀ?
ਇਹ ਬਾਬਾ ਜੀ ਆਪ ਹੀ ਬੁਲਾਉਣ ਵਾਲੇ ਨੇ ਜੀ, ਸਾਡੀ ਤਾਂ ਕੋਈ ਅਹਿਮੀਅਤ ਨਹੀਂ ਜੀ, ਉਹਨਾਂ ਦੀ ਕਿਰਪਾ ਨਾਲ ਹੀ ਅਸੀਂ ਆਉਂਦੇ ਜੀ, ਦਰਸ਼ਨ ਕਰਦੇ ਹਾਂ, ਪਰ ਕਾਫੀ ਸਾਲਾਂ ਤੋਂ ਆ ਰਹੇ ਹਾਂ ਜੀ। ਹਾਂਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਕੀ ਕਹਿਣਾ ਚਾਹੋਗੇ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਮੇਰੇ ਵੱਲੋਂ ਤੇ ਸਮੂਹ ਸਾਧ ਸੰਗਤ ਨੂੰ ਵਧਾਈਆਂ ਜੀ।
ਮਤਲਬ ਬਾਬਾ ਜੀ ਦੀ ਰਹਿਮਤ ਬਾਰੇ ਤੁਹਾਡੇ ਕੀ ਵਿਚਾਰ ਨੇ?
ਬਾਬਾ ਜੀ ਜਿੰਨੀ ਗੱਲ ਕਰੀਏ ਉਨੀ ਥੋੜੀ ਹੈ।
ਜੀ।
ਜੇ ਆਪਾਂ ਗੱਲ ਕਰੀਏ ਸ਼ਹੀਦਾਂ ਸਾਹਿਬ, ਆਪਾਂ ਆਉਂਦੇ ਹਾਂ ਚੁਪਹਿਰਾ ਸਾਹਿਬ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਚਰਨ ਸਥਾਨ ਤੇ। ਬਟ ਜੇ ਆਪਾਂ ਗੱਲ ਕਰੀਏ ਕਿ ਰਹਿਮਤ ਦੀ, ਰਹਿਮਤ ਤਾਂ ਬਾਬਾ ਜੀ ਦੀ ਹਰ ਕਿਸੇ ਤੇ ਹੁੰਦੀ ਆ। ਜੇ ਆਪਾਂ ਸਾਹ ਲੈਂਦੇ ਹਾਂ, ਉਹ ਬਾਬਾ ਜੀ ਦੀ ਰਹਿਮਤ ਹੈ, ਉਹ ਵੀ ਸਾਹ ਲੈ ਰਹੇ ਹਾਂ। ਜੇ ਬਾਬਾ ਜੀ ਦੀ ਰਹਿਮਤ ਹੈ, ਆਪਾਂ ਹਰ ਚੀਜ਼ ਕਰ ਰਹੇ ਹਾਂ। ਬਾਬਾ ਜੀ ਦੀ ਬਹੁਤ ਰਹਿਮਤਾਂ ਨੇ।
ਤੇ ਤੁਹਾਡੀ ਜਿਵੇਂ ਲਗਨ ਬਾਬਾ ਜੀ ਦੀ ਹੈ ਨਾ, ਇੱਥੇ ਕਦੋਂ ਦੀ ਲੱਗੀ ਹੋਈ ਹੈ?
ਮੈਂ 2012 ਤੋਂ ਆ ਰਹੀ ਹਾਂ ਬਾਬਾ ਜੀ ਕੋਲ।
ਕੋਈ ਤੁਹਾਡੀ ਬਾਬਾ ਜੀ ਨੇ ਮੰਗ ਹੈ ਜਿਹੜੀ ਤੁਹਾਡੀ ਪੂਰੀ ਕੀਤੀ ਸੀ, ਅਰਦਾਸ ਪੂਰੀ ਹੋਈ ਸੀ ਤੁਹਾਡੀ?
ਬਾਬਾ ਜੀ ਆਪਣੇ ਚਰਨਾਂ ਨਾਲ ਜੋੜਦੇ ਆ, ਸਭ ਤੋਂ ਵੱਡੀ ਅਰਦਾਸ ਹੈ ਜੀ, ਸਰਬੱਤ ਦੇ ਭਲੇ ਦੀ ਸਭ ਤੋਂ ਵੱਡੀ ਅਰਦਾਸ ਹੈ।
ਦੇਖੋ ਜੀ, ਇਹ 15 ਭਗਤਾਂ ਦੀ ਬਾਣੀ, 11 ਭੱਟ, ਤੇ ਉਸ ਟਾਈਮ ਪੰਜ ਗੁਰੂਆਂ ਦੀ ਬਾਣੀ ਤੇ ਚਾਰ ਸਿੱਖਾਂ ਦੀ ਬਾਣੀ ਇਹਦੇ ਵਿੱਚ ਲਿਖੀ ਗਈ। ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਨਹੀਂ ਸੀ ਇਹਦੇ ਵਿੱਚ। ਇਹਦੇ 'ਚ 30 ਰਾਗ ਲਿਖੇ ਗਏ, 22 12 30 ਰਾਗ ਤੇ ਭੱਟਾਂ ਦੇ ਸਵਈਏ ਲਿਖੇ ਗਏ। ਉਹ ਤੋਂ ਬਾਅਦ ਇਹ ਲਿਖਾਇਆ ਗਿਆ ਰਾਮਸਰ ਭਾਈ ਗੁਰਦਾਸ ਜੀ ਤੋਂ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਭਾਦੋ ਸੁਦੀ ਏਕਮ ਨੂੰ ਲਿਖਿਆ ਗਿਆ ਹੈ, ਉਹ ਸੰਪੂਰਨ ਹੋਇਆ। ਤੇ ਰਾਤ ਨੂੰ ਫਿਰ ਉਹਨਾਂ ਨੇ ਸੋਚਿਆ ਵੀ ਇੱਥੇ ਕੋਈ ਇੰਨੀ ਪਵਿੱਤਰ ਮਹਾਨ ਹਸਤੀ ਹੋਣੀ ਚਾਹੀਦੀ ਜਿਹੜੀ ਇਹਨੂੰ ਪੜ੍ਹੇ ਸਵੇਰੇ। ਫਿਰ ਪ੍ਰਕਾਸ਼ ਹੋਇਆ ਤੇ ਸਵੇਰੇ ਅੰਮ੍ਰਿਤ ਵੇਲੇ ਉੱਠੇ, ਬਾਬਾ ਬੁੱਢਾ ਜੀ ਨੂੰ ਦੇਖਿਆ ਵੀ ਆਹ ਹੀ ਇਨਸਾਨ ਹੈ ਜਿਹੜਾ ਪ੍ਰਕਾਸ਼ ਕਰ ਸਕਦਾ। ਫਿਰ ਆਏ ਤੇ ਪੰਜਵੇਂ ਪਾਤਸ਼ਾਹ ਨੇ ਖੁਦ ਚੌਰ ਕੀਤਾ, ਬਾਬਾ ਬੁੱਢਾ ਜੀ ਦੇ ਸਿਰ ਦੇ ਉੱਤੇ ਮਹਾਰਾਜ ਸਰੂਪ ਲਏ ਤੇ ਪਰਿਕਰਮਾ ਕਰਦੇ ਹੋਏ ਸਾਰੇ ਸ਼ਹਿਰ ਦੀਆਂ। ਸਵੇਰੇ ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਹੋਇਆ ਤਾਂ ਪੰਜਵੇਂ ਪਾਤਸ਼ਾਹ ਨੇ ਕਿਹਾ, ਕਹਿੰਦੇ ਬਾਬਾ ਬੁੱਢਾ ਜੀ ਨੂੰ, ਜਦ ਬਾਬਾ ਬੁੱਢਾ ਜੀ ਨੇ ਪਛਾਣ ਨੂੰ ਹੋਣ ਲੱਗੇ, ਕਹਿੰਦੇ ਨਾ, ਹੱਥ ਲਾ ਕੇ ਕਹਿੰਦਾ ਨਾ, ਪਛਾਣ ਨਹੀਂ ਹੋਣਾ। ਕਹਿੰਦੇ ਖੋਲੋ ਗ੍ਰੰਥ, ਸੋਹਣਾ ਸਾਹਿਬ ਪੰਥ। ਜਦੋਂ ਇਹ ਗੱਲ ਕਹੀ ਤਾਂ ਬਾਬਾ ਬੁੱਢਾ ਜੀ ਨੇ ਗ੍ਰੰਥ ਖੋਲ੍ਹਿਆ ਤੇ ਸਤਿਕਾਰ ਸਹਿਤ ਉਹਦੇ ਦਰਸ਼ਨ ਕੀਤੇ ਤੇ ਫਿਰ ਕਹਿੰਦੇ ਉੱਚੀ ਆਵਾਜ਼ 'ਚ ਸੁਣਾਓ ਕੀ ਹੈ। ਫਿਰ ਉਹਨਾਂ ਨੇ ਪੜ੍ਹਿਆ 783 ਦੇ ਅੰਗ ਦੇ ਉੱਤੇ ਸੂਹੀ ਰਾਗ ਪੜ੍ਹਿਆ। ਉਹਨਾਂ ਨੇ ਕਿਹਾ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਹੋ ਗਿਆ ਅੱਜ ਦਾ ਪੋਹ ਸੁਦੀ ਏਕਮ ਨੂੰ ਪ੍ਰਕਾਸ਼ ਗੁਰਪੁਰਬ ਹੈ। ਤੇ ਉਹ ਤੋਂ ਬਾਅਦ ਜਿਹੜਾ ਦੂਸਰਾ ਮਹਾਰਾਜ ਸਰੂਪ ਲਿਖਿਆ ਗਿਆ, ਉਹ ਲਿਖਣਸਾਰ ਗੁਰਦੁਆਰਾ ਦਮਦਮਾ ਸਾਹਿਬ ਦੀ ਧਰਤੀ ਤੋਂ 31ਵਾਂ ਰਾਗ ਜਿਹੜਾ ਪਾਇਆ ਗਿਆ, ਕਿਉਂਕਿ 30 ਰਾਗ ਹੋ ਗਏ, ਸ੍ਰੀ ਰਾਗ ਤੋਂ ਲੈ ਕੇ ਪ੍ਰਭਾਤੀ ਰਾਗ, ਇਹ 31 ਰਾਗ ਨੇ। ਮੈਂ ਤੁਹਾਨੂੰ ਰਾਗਾਂ ਦੇ ਨਾਂ ਵੀ ਸੁਣਾ ਸਕਦਾ ਵੀ ਸ੍ਰੀ ਰਾਗ ਹੋ ਗਿਆ, ਮਾਝ ਰਾਗ ਹੋ ਗਿਆ, ਗੌੜੀ ਰਾਗ ਹੋ ਗਿਆ, ਆਸਾ ਰਾਗ ਹੋ ਗਿਆ, ਗੁਜਰੀ ਰਾਗ ਹੋ ਗਿਆ, ਦੇਵਗੰਧਾਰੀ ਹੋ ਗਿਆ, ਬਿਹਾਗੜਾ ਰਾਗ ਹੋ ਗਿਆ, ਬੜਾਂਸ ਰਾਗ ਹੋ ਗਿਆ, ਸੋਰਠ ਰਾਗ ਹੋ ਗਿਆ, ਧਨਾਸਰੀ ਰਾਗ ਹੋ ਗਿਆ, ਜੈਸਰੀ ਰਾਗ ਹੋ ਗਿਆ, ਜੈਸਰੀ ਤੋਂ ਬਾਅਦ ਟੋਡੀ ਰਾਗ ਹੋ ਗਿਆ, ਬਰਾੜੀ ਰਾਗ ਹੋ ਗਿਆ, ਤਲੰਗ ਰਾਗ ਹੋ ਗਿਆ, ਸੂਹੀ ਰਾਗ ਹੋ ਗਿਆ। ਉਹ ਤੋਂ ਬਾਅਦ ਫਿਰ ਬਲਾਵਲ ਰਾਗ ਹੋ ਗਿਆ, ਬਲਾਵਲ ਤੋਂ ਬਾਅਦ ਫਿਰ ਗੌਂਡ ਰਾਗ ਆਉਂਦਾ, ਗੌਂਡ ਤੋਂ ਬਾਅਦ ਰਾਮਕਲੀ ਰਾਗ ਹੋ ਗਿਆ, ਫਿਰ ਨਟ ਰਾਗ, ਮਾਲੀ ਗੌੜਾ ਰਾਗ, ਫਿਰ ਉਹ ਤੋਂ ਬਾਅਦ ਚੱਲਦਾ ਮਾਰੂ ਰਾਗ, ਫਿਰ ਤੁਖਾਰੀ ਰਾਗ, ਫਿਰ ਕੇਦਾਰਾ ਰਾਗ, ਫਿਰ ਭੈਰੋਂ ਰਾਗ, ਫਿਰ ਬਸੰਤ ਰਾਗ, ਫਿਰ ਸਾਰੰਗ ਰਾਗ, ਫਿਰ ਮਲਾਰ ਰਾਗ, ਮਲਾਰ ਤੋਂ ਫਿਰ ਕਾਨੜਾ ਰਾਗ, ਫਿਰ ਕਲਿਆਣ ਰਾਗ, ਫਿਰ ਪ੍ਰਭਾਤੀ ਰਾਗ। ਇਹ 30 ਰਾਗ ਹੋ ਗਏ। 31ਵਾਂ ਇਹਦੇ ਵਿੱਚ ਰਾਗ ਆ ਜੈਜਾਵੰਤੀ, ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਬਾਣੀ ਆ। ਤੇ ਜਿਹੜੀ ਰਹਿੰਦੀ ਬਾਣੀ ਸੀ, ਜਿਹਨੂੰ 12 ਦੇ ਵਧੀਕ ਕਹਿੰਦਾ, 1410 ਤੋਂ ਸ਼ੁਰੂ ਹੁੰਦੀ ਆ, ਉਹ ਵੀ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਨੀ ਸਿੰਘ ਜੀ ਤੋਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਉਹਨਾਂ ਨੇ ਆਪਣੇ 9 ਮਹੀਨੇ 9 ਦਿਨ 9 ਘੜੀਆਂ ਦੇ ਵਿੱਚ ਉਹ ਸੰਪੂਰਨ ਕਰਾਇਆ, ਜਿਹੜਾ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਪਹਿਲਾ ਭਾਦੋ ਸੁਦੀ ਏਕਮ ਨੂੰ, ਇਹ 30 ਰਾਗਾਂ ਵਾਲਾ ਹੈ। ਤੇ ਫਿਰ ਹੁਣ ਤਾਂ ਸੰਪੂਰਨ ਹੋ ਗਿਆ ਤੇ ਪ੍ਰਕਾਸ਼ ਤਾਂ ਹੁਣ ਅਸੀਂ ਸੰਪੂਰਨਤਾ ਕਰਨਾ ਵੀ ਅੱਜ ਦਾ ਜਿਹੜਾ ਮਹਾਨ ਵੀ ਦੁਨੀਆ ਦਾ ਤੀਨ ਲੋਕ ਦਾ ਜਿਹੜਾ ਮਾਲਕ ਹੈ, ਜਿਹੜੀ ਬਾਣੀ ਇੰਨੀ ਇਕੱਠੀ ਕਰੀ ਗਈ, ਅੱਜ ਦੇ ਦਿਨ ਪ੍ਰਕਾਸ਼ ਕਰਕੇ ਸਾਡੇ ਝੋਲੀ ਦੇ ਵਿੱਚ ਉਹ ਚੀਜ਼ ਪਾਈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਾ ਸੇਵਕ ਜਨ ਮਾਨਾ, ਪ੍ਰਤੱਖ ਗੁਰੂ ਨਿਸਤਾਰੇ।
ਜੀ, ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹਨੂੰ ਦਸਵੇਂ ਪਾਤਸ਼ਾਹ ਦਾ ਥਾਪੜਾ ਹੋਵੇ, ਜਿਨ੍ਹਾਂ ਨੇ ਚਾਰ ਸਰੂਪ ਮਹਾਰਾਜ ਹੱਥੀਂ ਲਿਖੇ ਹੋਣ ਔਰ ਐਡੀ ਜੰਗ ਲੜੀ ਹੋਵੇ ਉਹਨਾਂ ਨੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ, ਇੱਕ ਦਾਣਾ ਖਾ ਕੇ ਉਹਨਾਂ ਥੋੜ੍ਹਾ ਥੋੜ੍ਹਾ ਖਾ ਕੇ ਅੱਜ ਵੀ ਉੱਥੇ ਮੌਜੂਦਾ ਉਹ ਜਗ੍ਹਾ ਬਣੀ ਹੋਈ ਆ। ਤੇ ਆਪਣੇ ਚਾਰ ਸਰੂਪ ਜਿਨ੍ਹਾਂ ਨੇ ਲਿਖੇ ਹੋਣ, ਉਹਨਾਂ ਦੇ ਘਰੋਂ ਰਹਿਮਤਾਂ ਨਹੀਂ ਮਿਲਣਗੀਆਂ, ਹੋਰ ਕਿੱਥੋਂ ਮਿਲਣਗੀਆਂ? ਇਹ ਤਾਂ ਮੰਨਦੇ ਹੋ? ਤੇ ਜਿਨ੍ਹਾਂ ਨੇ ਆਪਣਾ ਸੀਸ, ਲੋਕ ਤਾਂ ਫੁੱਲ ਚੜਾਉਂਦੇ ਨੇ, ਦਰਬਾਰ ਸਾਹਿਬ ਕੁਛ ਚੜਾਉਂਦਾ, ਪਰ ਬਾਬਾ ਦੀਪ ਸਿੰਘ ਨੇ ਤਾਂ ਆਪਣਾ ਸੀਸ ਕੱਟ ਕੇ ਚਰਨਾਂ ਦੇ ਵਿੱਚ ਚੜਾਇਆ।
ਜੀ ਜੀ।
ਤੇ ਬਾਬਾ ਦੀਪ ਸਿੰਘ ਨੇ ਆਪਣਾ ਉਹਨਾਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਚੜਾਇਆ। ਜਿਹੜਾ ਐਡਾ ਬੜਾ ਮਹਾਨ ਯੋਧਾ ਹੋਵੇ, ਲਿਖਾਰੀ ਹੋਵੇ, ਦਸਵੇਂ ਪਾਤਸ਼ਾਹ ਦਾ ਉਪਾਸ਼ਕ ਹੋਵੇ, ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਉਹਦੇ ਘਰ ਤੋਂ ਰਹਿਮਤ ਨਹੀਂ ਮਿਲੂ, ਹੋਰ ਕਿੱਥੋਂ ਮਿਲੂਗੀ? ਕਿਉਂਕਿ ਰਹਿਮਤਾਂ ਜਿਹੜੀਆਂ ਨੇ, ਰਹਿਮਤਾਂ ਉੱਥੇ ਵਰਤਦੀਆਂ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋ ਜਾਂਦਾ। ਚਲੋ, ਉਹਨਾਂ ਦੇ ਨਾਂ ਤੇ ਗੁਰਦੁਆਰਾ ਬਣਿਆ, ਠੀਕ ਆ, ਬਹੁਤ ਵਧੀਆ ਗੱਲ ਆ, ਪਰ ਜਿਹੜੇ ਰਹਿਮਤਾਂ ਨੇ ਗੁਰੂ ਗ੍ਰੰਥ ਸਾਹਿਬ ਰਾਹੀਂ, ਬਾਬਾ ਦੀਪ ਸਿੰਘ ਰਾਹੀਂ ਸਾਨੂੰ ਮਿਲਦੀਆਂ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਅੱਜ ਬੜੀ ਉੱਚੇ ਪੱਧਰ ਤੇ ਆਲ ਓਵਰ ਵਰਲਡ ਵਿੱਚ ਮਨਾਇਆ ਜਾ ਰਿਹਾ। ਅੱਜ ਇੱਥੇ ਵੀ ਸਥਾਨ ਤੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਵੀ ਇੱਥੇ ਬੜੇ ਵੱਡੇ ਪੱਧਰ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸੰਗਤਾਂ ਵੱਡੀ ਗਿਣਤੀ ਵਿੱਚ ਚੁਪਹਿਰਾ ਦਾ ਆਨੰਦ ਮਾਣ ਰਹੀਆਂ ਹਨ, ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਕਈ ਕੱਟੜਪੰਥੀ ਚੁਪਹਿਰੇ ਨੂੰ ਵੀ ਕੱਟਣ ਲੱਗ ਗਏ ਨੇ। ਪਰ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਇੱਥੇ ਆਣ ਕੇ ਦੇਖੋ, ਸੰਗਤਾਂ ਇੰਨੀ ਗਰਮੀ ਵਿੱਚ ਵੀ ਇੰਨੇ ਠਾਠਾਂ ਮਾਰਦਾ ਇਕੱਠ ਸੜਕਾਂ ਤੇ ਬੈਠੀਆਂ ਹਨ, ਧੰਨ ਧੰਨ ਬਾਬਾ ਦੀਪ ਸਿੰਘ ਦੀ ਗੋਦ ਵਿੱਚ ਬੈਠੀਆਂ ਹਨ, ਸੰਗਤਾਂ ਆਨੰਦ ਮਾਣ ਰਹੀਆਂ, ਸੰਗਤਾਂ ਦੀਆਂ ਝੋਲੀਆਂ ਭਰੀਆਂ ਜਾ ਰਹੀਆਂ ਹਨ। ਮੈਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਆਪਣੇ ਵੱਲੋਂ, ਸਮੁੱਚੀ ਲੁਧਿਆਣੇ ਦੀ ਸੰਗਤ ਵੱਲੋਂ ਸਮੁੱਚੇ ਵਰਲਡ ਨੂੰ ਵਧਾਈ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸਮੂਹ ਸਿੱਖ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਪਹਿਲਾ ਪ੍ਰਕਾਸ਼ ਪੁਰਬ ਜੋ 1604 ਈਸਵੀ ਨੂੰ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਹੈੱਡ ਗ੍ਰੰਥੀ ਥਾਪੇ ਗਏ ਸੀ ਦਰਬਾਰ ਸਾਹਿਬ ਦੇ ਵਿੱਚ, ਤੇ ਉਹਨਾਂ ਨੇ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਤਲਬ ਪਹਿਲੇ ਗ੍ਰੰਥੀ ਗੁਰੂ ਅਰਜਨ ਦੇਵ ਜੀ ਨੇ ਬਣਾਇਆ ਸੀਗਾ ਬਾਬਾ ਬੁੱਢਾ ਜੀ ਨੂੰ। ਮੈਂ ਸਮੂਹ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ, ਜਿਵੇਂ ਸੰਗਤਾਂ ਦਾ ਇਕੱਠ ਦੇਖ ਰਹੇ ਹਾਂ ਤੇ ਅੱਜ ਕੱਲ ਬਹੁਤ ਮਤਲਬ ਵਧੀਆ ਵਾ ਜੋ ਗੁਰਦੁਆਰਿਆਂ ਨਾਲ ਇੰਨਾ ਜੁੜ ਰਹੇ ਆ। ਸੋ ਆਪਣਾ ਇਹ ਕਲਚਰ ਹੀ ਆ ਜੋ ਗੁਰਦੁਆਰਿਆਂ 'ਚ ਮਤਲਬ ਇਕੱਠ ਦੇਖ ਕੇ ਲੋਕਾਂ ਨਾਲ ਪਿਆਰ ਵੱਧ ਰਿਹਾ ਤੇ ਵਾਹਿਗੁਰੂ ਨੇ ਇੰਨੀ ਲਗਨ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ। ਤੇ ਇਸੇ ਤਰ੍ਹਾਂ ਹੀ ਅੱਗੇ ਵਧਦਾ ਰਵੇ, ਇਹ ਅਸੀਂ ਚਾਹੁੰਦੇ ਹਾਂ ਜੀ।
ਜੀ, ਰਹਿਮਤਾਂ ਦੀ ਜੇ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਕਿ ਬਹੁਤ ਰਹਿਮਤ ਆ ਬਾਬਾ ਜੀ ਦੀ, ਕਿ ਤੁਹਾਡੀ ਲਗਨ ਕਦੋਂ ਦੀ ਲੱਗੀ ਹੋਈ ਹੈ?
ਮੇਰੀ ਤਾਂ ਬਚਪਨ ਤੋਂ ਹੀ ਹੈ ਜੀ।
ਅੱਛਾ ਜੀ।
ਮਾਂ ਬਾਪ ਦੇ ਘਰੇ ਮੇਰੀ ਮਾਂ ਮਹਾਰਾਜ ਪੜ੍ਹੀ ਹੋਈ ਸੀ।
ਅੱਛਾ ਜੀ।
ਮਹਾਰਾਜ ਦਾ ਪਾਠ ਪੂਰਾ ਕੀਤਾ ਮਹਾਰਾਜ।
ਅੱਛਾ ਜੀ।
ਤੇ ਜਦ ਤੋਂ ਫਿਰ ਸਾਨੂੰ ਸਾਰਿਆਂ ਨੂੰ ਲਗਨ।
ਹਾਂਜੀ।
ਕਮੀ ਵੀ ਕੋਈ ਨਹੀਂ।
ਹਾਂਜੀ।
ਕੋਈ ਵੀ ਕਮੀ ਨਹੀਂ ਹੈ ਇਸ ਟਾਈਮ। ਜੇ ਮੈਂ ਕਹਾਂ ਵੀ ਕਿਸੇ ਚੀਜ਼ ਦੀ ਕਮੀ ਹੋਵੇ ਨਾ, ਬਾਬਾ ਜਦ ਹੀ ਫੌਰਨ ਹਾਜ਼ਰ ਕਰਦਾ। ਜੇ ਕਹਿੰਦੇ ਨੇ ਬਾਬਾ ਜੀ ਆਹ ਚਾਹੀਦਾ ਅੱਜ ਸਾਨੂੰ, ਜਦੇ ਹਾਜ਼ਰ।
ਅੱਛਾ ਜੀ।
ਜਦ ਉਸੇ ਟਾਈਮ, ਐ ਨਹੀਂ ਹੈ ਵੀ ਟਾਈਮ ਪਊਗਾ, 2 ਦਿਨ ਲੰਘ ਜਾਣਗੇ, 4 ਦਿਨ, ਨਾ। ਇੱਥੇ ਸੰਗਤਾਂ ਵੀ ਕਹਿੰਦੀਆਂ ਨੇ, ਮਾਤਾ ਜੀ ਸਾਡੇ ਸਿਰ ਤੇ ਹੱਥ ਰੱਖ ਕੇ ਜਾਓ। ਮੈਂ ਕਿਹਾ ਭਾਈ ਬਾਬਾ ਜੀ ਨੂੰ ਕਹਿ ਕੇ ਰੱਖ ਦਿੰਨੀ ਆ, ਉਹਨੇ ਕਰਨਾ ਜੋ ਕੁਝ ਕਰਨਾ।
ਬਿਲਕੁਲ ਜੀ।
ਮੈਂ ਤਾਂ ਤੁਹਾਡੇ ਵਰਗੀ ਆ।
ਬਿਲਕੁਲ ਜੀ। ਤੇ ਭਟਕੇ ਹੋਏ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਗੁਰੂ ਦੀ ਬਾਣੀ ਤੋਂ ਭਟਕੇ ਹੋਏ?
ਇਹਨਾਂ ਨੂੰ ਇਹ ਕਹਿੰਦੇ ਆ ਵੀ ਨਾਲ ਲੱਗੋ ਭਾਈ।
ਅੱਛਾ ਜੀ।
ਵਾਹਿਗੁਰੂ ਕਹੋ, ਵਾਹਿਗੁਰੂ ਕਹਿਣ ਦੇ ਨਾਲੇ ਬੰਦਾ ਨਿੱਤਰ ਜਾਂਦਾ।